ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਠੀਕ ਠਾਕ ਤੁਸੀਂ ਸਾਰੇ ਹੋਵੋਗੇ। ਤੇ ਅੱਜ ਪੈ ਰਹੀ ਸਾਡੇ ਨਾਲੇ ਬਾਰਿਸ਼, ਤਾਂ ਅੱਜ ਨਾਲ ਹੈ ਮੇਰਾ ਜਨਮ ਦਿਨ, ਤੇ ਇਸ ਕਰਕੇ ਮੈਂ ਅੱਜ ਬ੍ਰੈਡ ਵਾਲੇ ਪਕੌੜੇ ਬਣਾਉਣ ਲੱਗੀ ਆ। ਤੇ ਹੁਣ ਮੈਂ ਆਲੂ ਉਬਾਲ ਲਏ ਆ ਤੇ ਆਲੂ ਛਿੱਲਣ ਲੱਗੀ ਆ, ਤੇ ਆਲੂ ਛਿੱਲ ਕੇ ਤੇ ਫਿਰ ਤੁਹਾਨੂੰ ਮੈਂ ਦੂਸਰੀ ਵੀ ਰੈਸਪੀ ਦਿਖਾਉਂਦੀ ਆ ਵੀ ਆਲੂਆਂ ਨੂੰ ਫਰਾਈ ਕਰਨਾ ਹਜੇ, ਤੇ ਫਿਰ ਤੁਹਾਨੂੰ ਮੈਂ ਦੱਸਦੀ ਦਿਖਾਉਂਦੀ ਆ। ਠੀਕ ਆ, ਇਸ ਤੁਹਾਨੂੰ ਬਾਅਦ ਚ ਮਿਲਦੇ ਆ, ਬੈਕ ਟੂ ਬਲੌਗ। ਇਸ ਇੱਧਰ ਮੈਂ ਧਰਤੀ ਕੜਾਈ ਤੇ ਦੇਖ ਸਕਦੇ ਤੁਸੀਂ, ਤੇ ਹੁਣ ਲੱਗੀ ਮੈਂ ਤੇਲ ਪਾਉਣ। ਇੱਧਰ ਮੈਂ ਆਲੂ ਛਿੱਲ ਲਏ, ਇੱਧਰ ਮਿਰਚਾਂ ਵੀ ਗ੍ਰਾਈਂਡ ਕਰਕੇ ਇਹਦੇ ਰੱਖ ਲਿਆ ਵਾ, ਇੱਧਰ ਪਿਆਜ਼ ਵੀ ਕੱਟ ਕੇ ਰੱਖ ਲਏ ਆ। ਤੇ ਹੁਣ ਤੁਹਾਨੂੰ ਮੈਂ ਤੇਲ ਪਾ ਕੇ ਤੇ ਦੱਸ। ਗਾਇਸ, ਪਿਆਜ਼ ਤੇ ਮੈਂ ਪਾ, ਬਾਰਿਸ਼ ਸਾਡੇ ਪੈ ਰਹੀ ਗਾਇਸ, ਨਾਲੇ ਅੱਜ ਮੇਰਾ ਜਨਮ ਦਿਨ ਹੈ, ਇਸ ਕਰਕੇ ਮੈਂ ਕਿਹਾ ਅੱਜ ਬ੍ਰੈਡ ਬਣਾ ਪਕੌੜੇ ਬਣਾ ਲੈਂਦੇ ਹਾਂ, ਬ੍ਰੈਡ ਪਕੌੜੇ। ਤੇ ਹੁਣ ਦੇਖ ਸਕਦੇ ਹੋ ਤੁਸੀਂ, ਪਿਆਜ਼ ਮੈਂ ਪਾ ਦਿੱਤੇ ਆ। ਜੀਰਾ ਲੱਗੀ ਪਾਉਣ ਗਾਇਸ ਮੈਂ, ਦੇਖ ਸਕਦੇ ਹੋ ਤੁਸੀਂ। ਮਸਾਲਾ ਵੀ ਦਿੱਤਾ ਪਾ। ਨਮਕ, ਆ ਗਾਇਸ ਮੈਂ ਮਿਰਚਾਂ, ਅਦਰਕ, ਪਿਆਜ਼ ਥੋੜ੍ਹੇ ਗ੍ਰੇਟ ਕੀਤੇ ਸੀ ਤੇ ਆ ਤੜਕਾ ਮੇਰਾ ਭੁੱਜ ਗਿਆ ਗਾਇਸ, ਦੇਖ ਸਕਦੇ ਤੁਸੀਂ। ਆਲੂ ਮੈਂ ਦਿੱਤੇ ਪਾ। ਇਹਨੂੰ ਮਸਾਲੇ ਦੀ ਬ੍ਰੈਡਾਂ ਦੀ ਰੈਸਪੀ ਤਿਆਰ ਕਰਨ ਲਈ ਜਿਹੜੇ ਭਰਨੇ ਆ ਨਾ ਆਲੂ ਪਾ ਕੇ, ਉਹਦੀ ਦੇ ਰੈਸਪੀ ਤਿਆਰ ਕਰਨ ਗਾਇਸ।
ਦੇਖ ਸਕਦੇ ਗਾਇਸ।
ਆਲੂ ਕਿੱਥੇ ਰੱਖਣੇ?
ਗਾਇਸ, ਮੈਂ ਵੇਸਣ ਲਿਆ ਛਾਣ ਤੇ ਇੱਧਰ ਵੀ ਰੈਸਿਪੀ ਹੋ ਗਈ ਤਿਆਰ। ਇੱਧਰ ਪਾਤਾ ਮੈਂ ਤੇਲ, ਦੇਖ ਸਕਦੇ ਤੁਸੀਂ। ਹੁਣ ਇਹ 'ਚ ਪਾਉਣ ਲੱਗੀ ਮੈਂ ਮਿਰਚ ਮਸਾਲੇ, ਦੇਖ ਸਕਦੇ ਗਾਇਸ, ਸਵਾਦ ਅਨੁਸਾਰ ਨਮਕ, ਲਾਲ ਮਿਰਚ। ਆਈ ਦੇਖ ਸਕਦੇ, ਇਹ ਮੈਂ ਮੇਥੀ ਪਾਈ ਆ, ਕਸਤੂਰੀ ਮੇਥੀ ਜਿਹੜੀ ਹੁੰਦੀ ਨਾ, ਇਹ ਪਾਈ ਮੈਂ, ਥੋੜ੍ਹਾ ਜਿਹਾ ਵਧੀਆ ਹਰੇ ਹਰੇ ਆਊਗਾ। ਤੇ ਇੱਧਰ ਹੋ ਗਈ ਸਾਰੀ ਸਾਡੀ ਰੈਸਿਪੀ ਤਿਆਰ ਤੇ ਹੁਣ ਮੈਂ ਤੁਹਾਨੂੰ ਘੋਲ ਕੇ ਦਿਖਾਉਂਦੀ ਫਿਰ ਗਾਇਸ। ਗਾਇਸ, ਆ ਵੇਖੋ, ਮੈਂ ਹੁਣ ਵੇਸਣ ਘੋਲ ਲਿਆ ਵਾ ਤੇ ਹੁਣ ਲੱਗੀ ਮੈਂ ਬ੍ਰੈਡ ਭਰਨ, ਭਰ ਭਰ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਕਿਵੇਂ ਬਣਾਈ ਦੀ ਆ। ਗਾਇਸ, ਇੱਧਰ ਮੈਂ ਬ੍ਰੈਡ ਪਾਤੇ ਆ ਤੇ ਹੁਣ ਸਾਈਡ ਬ੍ਰੈਡ ਤੇ ਇੱਧਰ ਮੈਂ ਬ੍ਰੈਡ ਰੱਖ ਲਏ ਆ ਤੇ ਭਰ ਕੇ ਤੇ ਮੈਂ ਬਣਾ ਰਹੀ ਹਾਂ ਇੱਦਾਂ ਨੂੰ ਬ੍ਰੈਡਾਂ ਨੂੰ, ਦੇਖ ਸਕਦੇ ਤੁਸੀਂ ਗਾਇਸ। ਦੇਖ ਸਕਦੇ ਗਾਇਸ। ਗਾਇਸ, ਦੇਖ ਸਕਦੇ ਬ੍ਰੈਡ ਕਿੰਨੇ ਵਧੀਆ ਸਾਡੇ ਬਣ ਗਏ ਆ। ਇਹ ਅੱਜ ਦੀ ਸਾਡੀ ਰੈਸਿਪੀ ਬ੍ਰੈਡ ਪਕੌੜਿਆਂ ਦੀ, ਦੇਖ ਸਕਦੇ ਗਾਇਸ।
ਦੇਖ ਸਕਦੇ ਗਾਇਸ, ਕਿੰਨਾ ਵਧੀਆ ਸਾਡਾ ਬ੍ਰੈਡ ਬਣ ਗਿਆ ਵਾ। ਬ੍ਰੈਡ ਬਣ ਕੇ ਰੈਡੀ ਹੋ ਗਿਆ। ਹੁਣ ਮੈਂ ਦੂਸਰਾ ਬ੍ਰੈਡ ਪਾਉਣ ਲੱਗੀ। ਕਿੰਨੇ ਵਧੀਆ ਗਾਇਸ ਬ੍ਰੈਡ ਬਣ ਡਏ। ਇੱਧਰ ਦੇਖੋ, ਕਿੰਨੇ ਸੋਹਣੇ ਬ੍ਰੈਡ ਬਣ ਕੇ ਤੇ ਰੈਡੀ ਹੋਣ ਡਏ ਸਾਡੇ। ਗਾਇਸ, ਦੇਖ ਸਕਦੇ ਹੋ ਤੁਸੀਂ, ਇੱਧਰ ਮੈਂ ਬ੍ਰੈਡ ਬਣਾ ਲਏ ਆ। ਹੁਣ ਇਹਨਾਂ ਨੂੰ ਕਟਿੰਗ ਕਰਨੀ, ਇਹਨਾਂ ਨੂੰ ਪੀਸ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਮੈਂ ਜੀ ਬਣਾ ਰਹੀ ਹਾਂ ਤੇ ਇੱਧਰ ਮੇਰੀ ਚਾਹ ਵੀ ਹੋ ਗਈ ਰੈਡੀ ਤੇ ਬਾਰਿਸ਼ ਬਹੁਤ ਪੈ ਰਹੀ ਆ। ਤੇ ਅੱਜ ਬ੍ਰੈਡ ਚਾਹ ਪਕੌੜੇ ਖਾਣ ਲੱਗੇ ਅਸੀਂ ਗਾਇਸ, ਦੇਖ ਸਕਦੇ ਹੋ ਤੁਸੀਂ।
ਸਤਿ ਸ਼੍ਰੀ ਅਕਾਲ। ਹੁਣ ਵੇਖ ਸਕਦੇ ਜੋ ਜੀ, ਬ੍ਰੈਡ ਆਪਾਂ ਕੱਟ ਲਏ ਆ, ਬ੍ਰੈਡ ਕੱਟ ਲਏ ਆ। ਵੇਖ ਸਕਦੇ ਜੋ ਕਿੰਨੇ ਸੌਫਟ ਸੌਫਟ ਬਣ ਗਏ ਆ। ਤੇ ਇਹ ਪਾਪਾ ਨੇ ਹੁਣ ਕੱਟ ਲਏ ਆ ਜੀ, ਤੇ ਮੰਮੀ ਹੁਣ ਫੇਰ ਕਰਨ ਦੇ ਆ ਜੀ। ਬ੍ਰੈਡ ਪਾਤਾ ਵਿੱਚ ਤੇ ਉਹ ਬ੍ਰੈਡ ਇੱਕ ਰੈਡੀ ਹੋਇਆ ਵਾ। ਕਟਿੰਗ ਹੁੰਦੀ ਹੈ। ਇਹ ਹੁਣ ਤਲਦੇ ਆ ਬ੍ਰੈਡ। ਮਸਾਲਾ ਪਿਆ ਮੰਮੀ, ਵੇਖ ਸਕਦੇ ਜੋ।
ਹੂੰ ਮਸਾਲੇ ਦੇ ਭਰ ਕੇ ਬਣਾਵਾਂਗੇ ਬ੍ਰੈਡਾਂ ਦੇ, ਗੋਲ ਗੋਲ ਜਿਹੜਾ ਪਾਉਣੇ ਮੈਂ ਤੇਲ ਭਰ ਕੇ ਰੈਸਪੀ ਬਣਾਵਾਂਗੇ।
ਗਾਇਸ, ਵੇਖ ਸਕਦੇ ਜੇ ਕਟਿੰਗ ਕਿੰਨੀ ਸੋਹਣੀ ਹੋਣ ਦੀ ਪਾਪਾ ਕਰਨ ਦੇ ਮੇਰੇ। ਸ਼ੁਕਰ ਅੱਜ ਕਿ ਪਾਪਾ ਨੇ ਵੀ ਅੱਜ ਕੰਮ ਕਰਾਇਆ ਸਾਡੇ ਨਾਲ, ਨਹੀਂ ਤੇ ਕਦੀ ਨਹੀਂ ਮਦਦ ਕਰਾਈ ਇਹਨੇ, ਕਿਉਂਕਿ ਅੱਜ ਮੈਂ ਬਿਜ਼ੀ ਹਾਂ ਤਾਂ ਕਰਕੇ ਮੇਰੇ ਤੋਂ ਵੀਡੀਓ ਨਹੀਂ ਬਣਦੀ, ਮੰਮੀ ਬਣਾਉਂਦੇ ਖੁਦ। ਵੇਖ ਸਕਦੇ ਜੇ ਕਿੰਨੀ ਸੋਹਣੀ ਸਜਾਵਟ ਵੀ ਕਰਨੀ ਆਉਂਦੀ ਵਾ ਹੈ, ਸਜਾਵਟ ਵੀ ਕਰਨੀ ਆਉਂਦੀ ਮੇਰੇ ਪਾਪਾ ਨੂੰ। ਵੇਖ ਲਓ ਗਾਇਸ ਤੁਸੀਂ। ਇਹ ਕੱਢ ਲਿਆ ਆਲੂ ਮੰਮੀ ਜ਼ਿਆਦਾ ਹੀ। ਗਾਇਸ, ਆ ਹੀ ਸਾਰਾ ਆਪਣਾ ਰੈਸਪੀ ਤੁਹਾਨੂੰ ਦੱਸ ਹੀ ਦਿੱਤੀ ਵੈਸੇ ਮੰਮੀ ਨੇ। ਚਾਹ ਧਰੀ ਆ, ਇਹ ਬਣ ਕੇ ਹੋਣਗੇ ਜਦੋਂ ਰੈਡੀ।
ਬਾਰਿਸ਼ ਦਾ ਮੌਸਮ ਲੱਗੇ ਖਾਣ।
ਬਾਰਿਸ਼ ਦਾ ਮੌਸਮ ਆ, ਮੀਂਹ ਵੀ ਸਾਡੇ ਬੜਾ ਪੈਂਦਾ ਇੱਥੇ।
ਬੈਕ ਟੂ ਵਲੌਗ, ਮਿਲਦੇ ਆ ਜੀ ਹੁਣ ਤੁਹਾਨੂੰ ਖਾਣ ਲੱਗਿਆ। ਗਾਇਸ, ਹੁਣ ਆ ਐਂਡ ਲੱਭ ਸਾਡਾ ਬ੍ਰੈਡ ਦਾ ਪਕੌੜਾ ਤੇ ਖਾਲੀ ਹੋ ਗਈ ਪਰਾਤ, ਬ੍ਰੈਡ ਬਣ ਗਏ। ਹੈਲੋ ਮੰਮੀ, ਇੱਧਰ ਵੇਖੋ, ਬਣ ਗਏ।
Hello guys, hello guys. ਹਾਂਜੀ, ਬਣ ਗਏ।
ਆਪੇ ਬਰਥਡੇ ਵਾਲੇ ਦਿਨ ਆਪੇ ਲੱਗੀ ਮੰਮੀ,
ਆਪਣੀ ਰੈਸਪੀ ਆਪੇ ਬਣਾਉਣ ਦੇ ਖਾਣ ਵਾਸਤੇ।
ਬਰਥਡੇ ਵਾਲੇ ਦਿਨ ਮੰਮੀ ਆਪੇ ਬਣਾਉਂਦੇ, ਮਿਸਤਰੀਆਂ ਨੂੰ ਵੀ ਖਵਾ ਦਿੰਦੇ।
ਮਿਸਤਰੀ ਲੱਗੇ ਸਾਡੇ ਤੇ, ਚੱਲ ਮਿਸਤਰੀ ਨੂੰ ਖਵਾ ਦਿੰਦੇ। ਚਾਹ ਦਾ।
ਆ ਗਏ ਆ ਜੀ ਸਾਡੇ ਪਕੌੜੇ ਬ੍ਰੈਡ ਵਾਲੇ, ਵੇਖ ਸਕਦੇ ਜੋ ਪੂਰੇ ਵਿਆਹ ਵਾਂਗੂ ਲੱਗਣ ਦੇ, ਜਿੱਦਾਂ ਵਿਆਹਾਂ 'ਚ ਹੁੰਦੇ ਵਾ। ਚਾਹ ਵੀ ਆਉਂਦੀ। ਗਾਇਸ, ਆ ਗਏ ਬ੍ਰੈਡ ਦੇ ਪਕੌੜੇ।
ਇੰਨੀਆਂ ਚਟਨੀ।
ਇੱਧਰ ਮੰਮੀ ਲੈ ਕੇ ਆ ਗਈ ਆ ਜੀ ਚਾਹ,
ਓਹੋ, ਮੈਂ ਤਾਂ ਕਿਹਾ ਤੁਸੀਂ ਆਹ ਚਟਨੀ ਉਹਨਾਂ ਨੂੰ ਫੜਾ ਆਏ ਮਿਸਤਰੀਆਂ ਨੂੰ। ਉਹਨਾਂ ਨੂੰ ਨਾ ਦੇ ਜਾਣਾ।
ਵੇਖ ਸਕਦੇ ਜੋ ਚਾਹ ਵੀ ਆ ਗਈ, ਪਕੌੜੇ ਵੀ ਬਣ ਗਏ। ਹੁਣ ਆਪਾਂ ਕੀ ਖਾਣ ਲੱਗੇ ਆਂ ਅੱਜ।